پتا ہے دنیا دی سب تو بڑی دین ہے اسلام آج اور دنیا دی سب تو بڑی این جی اوز گول ہے لیکن کدھی کوئی فوٹو نہیں آن دی کہ دا آٹے دی تھیلی دیتی جی فلانے نو کمبل دیتا کیوں کیونکہ میرے پیارے محمد صلی اللہ علیہ وسلم نے فرمایا کہ کسی نو کچھ دن کو عزت دینی ہے ਅੱਜ ਹਰ ਬੰਦਾ ਇਹ ਚਾਹੁੰਦਾ ਹੈ ਕਿ ਮੈਂ ਦੂਸਰੇ ਦੀ ਜ਼ਿੰਦਗੀ ਨੂੰ ਨਰਕ ਬਣਾਵਾਂ ਆਪਣੀ ਜ਼ਿੰਦਗੀ ਚੰਗੀ گزارਾਂ ਯਾਦ ਰੱਖੋ ਜਿਨ੍ਹਾਂ ਨੇ ਇਹ ਸੋਚਿਆ ਕਿ ਅਸੀਂ ਦੂਸਰਿਆਂ ਦੀ ਜ਼ਿੰਦਗੀ ਖਰਾਬ ਕਰਾਂਗੇ ਜੋ ਇਹ ਚਾਹੁੰਦੇ ਨੇ ਕਿ ਦੂਸਰਿਆਂ ਦੇ ਬੱਚੇ ਨਸ਼ੇ ਤੇ ਲੱਗ ਜਾਣ ਜੋ ਇਹ ਚਾਹੁੰਦੇ ਨੇ ਕਿ ਦੂਸਰਿਆਂ ਦਾ ਘਰ ਉਜੜ ਜਾਵੇ ਤੇ ਕਾਮਾ ਦੇ ਕਹਿਣ ਨਾਲ ਠੱਗੇ ਨਹੀਂ ਮਰਦੇ ਅੱਜ ਤੁਸੀਂ ਕਿਸੇ ਨਾਲ ਠੱਗੀ ਮਾਰੀ ਅੱਜ ਕਿਸੇ ਦੀ ਭੈਣ ਦੀ ਇੱਜ਼ਤ ਖਰਾਬ ਕੀਤੀ ਅੱਜ ਕਿਸੇ ਦੇ ਨਾਲ ਬੇਈਮਾਨੀ ਕੀਤੀ ਅੱਜ ਕਿਸੇ ਦੀ ਜਗ੍ਹਾ ਤੇ ਕਬਜ਼ਾ ਕੀਤਾ ਅੱਜ ਕਿਸੇ ਨੂੰ ਬਿਮਾਰੀ ਤੋਂ ਡਰਾਇਆ ਹੈ ਔਰ ਯਾਦ ਰੱਖੋ ਇਹ ਬੁਰਾਈ ਵੀ ਚਲਦੀ ਰਹਿਣੀ ਹੈ ਉਹ ਦਿਨ ਮੱਥੇ ਲਗਣੀ ਹੈ ਜਿਸ ਦਿਨ ਸਭ ਤੋਂ ਜ਼ਿਆਦਾ ਜ਼ਰੂਰਤ ਹੋਏਗੀ ਮਦਦ ਦੀ ਉਹ ਦਿਨ ਤੁਹਾਡੇ ਮੱਥੇ ਲੱਗੇਗੀ ਤੁਹਾਨੂੰ ਖੂਚ ਦੇਖ ਦੇਗੀ ਜੇ ਤੁਸੀਂ ਚੰਦ ਟੁਕੜੇ ਦੇ ਕੇ ਉਹਦੀ ਫੋਟੋ ਖਿੱਚ ਕੇ ਅਖਬਾਰ ਚ ਲਾਉਂਦੇ ਹੋ ਤੁਸੀਂ ਉਹਦੀ ਇੱਜ਼ਤ ਦੇ ਪੈਰ ਰੱਖ ਕੇ ਆਪਣੀ ਇੱਜ਼ਤ ਬਣਾਉਣਾ ਚਾਹੁੰਦੇ ਹੋ ਇਹਦਾ ਮਤਲਬ ਤੁਸੀਂ ਗਰੀਬ ਦੀ ਮਦਦ ਨਹੀਂ ਕਰਦੇ ਪਏ ਗਰੀਬ ਦੀ ਤੁਸੀਂ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕਰਦੇ ਹੋ ਤੇ ਕਦੀ ਆਪਣੇ ਬਾਪੂ ਨਾਲ ਜੱਫੀ ਪਾਈ ਹੈ ਫਿਰ ਕਦੀ ਨਮਾਜ਼ ਹੈ ਕਦੀ ਆਪਣੀ ਮਾਂ ਦੇ ਪੈਰ ਦੱਬੇ ਹੈ ਕਦੀ ਕਿਸੇ ਆਪਣੇ ਘੁਆਂਟੀ ਦੇ ਨਾਲ ਪਿਆਰ ਮੁਹੱਬਤ ਦੀ ਗੱਲ ਕੀਤੀ ਹੈ ਕਦੀ ਆਪਣੀ بیوی ਕੋਲ ਚੰਦ ਲੰਮੇ ਬੈਠ ਕੇ ਉਹਦਾ ਦੁੱਖ ਸਾਂਝਾ ਕੀਤਾ ਹੈ ਜਾਂ ਹਮੇਸ਼ਾ ਲੜਦਾ ਹੀ ਰਿਹਾ ਹੈ ਕਦੀ ਆਪਣੇ ਬੱਚਿਆਂ ਨਾਲ ਦੋਸਤੀ ਦੀ ਵੀ ਗੱਲ ਕੀਤੀ ਹੈ ਉਹ ਕਦੀ ਰਾਤ ਕਿਸੇ ਤੁਰੇ ਪੇ ਗਰੀਬ ਬੰਦੇ ਨੂੰ ਬਾਹ ਫੜ ਕੇ ਲੈ ਗਿਆ ਕਿ ਚੱਲ ਤਨ ਮੈਂ ਅੱਜ ਅੱਛੇ ਹੋਟਲ 'ਚ ਰੋਟੀ ਖਵਾਣਾ ਹੈ ਇਹ ਕਈ ਜਾਣਦੇ ਹੋ ਕਿ ਅਸੀਂ ਧਰਮੀ ਹੈ ਧਰਮੀਆਂ ਵਾਲਾ ਕੋਈ ਕੰਮ ਕੀਤਾ ਹੈ ਉਹ ਕਿਸੇ ਰੋਂਦੇ ਹੋਏ ਨੂੰ ਹਸਾਇਆ ਸਿਕਲਾ ਇਮਾਮ ਹੁਸੈਨ رضی اللہ تعالی عنہ ਦਾ ਸੁਨੇਹਾ ਹੈ ਪੂਰੀ ਦੁਨੀਆ ਦੇ ਲੋਕਾਂ ਦੇ ਨਾਮ ਕਿ ਇੱਜ਼ਤ ਨਾਲ ਜ਼ਿੰਦਗੀ گزارੋ ਲੋਕਾਂ ਦਾ ਜੀਣਾ ਹਰਾਮ ਨਾ ਕਰੋ ਆਪ ਵੀ ਇੱਜ਼ਤ ਨਾਲ گزارੋ ਦੂਸਰਿਆਂ ਨੂੰ ਵੀ ਇੱਜ਼ਤ ਵਾਲਾ ਰਹਿਣ ਦਿਓ ਆਪ ਵੀ ਚੰਗੀ ਤਰ੍ਹਾਂ ਜ਼ਿੰਦਗੀ ਗੁਜ਼ਾਰੋ ਦੂਸਰਿਆਂ ਨੂੰ ਵੀ ਚੰਗੀ ਗੁਜ਼ਾਰਨ ਦਿਓ ਅੱਜ ਹਰ ਬੰਦਾ ਇਹ ਚਾਹੁੰਦਾ ਹੈ ਕਿ ਮੈਂ ਦੂਸਰੇ ਦੀ ਜ਼ਿੰਦਗੀ ਨੂੰ ਨਰਕ ਬਣਾਵਾਂ ਆਪਣੀ ਜ਼ਿੰਦਗੀ ਚੰਗੀ ਗੁਜ਼ਾਰਾਂ ਯਾਦ ਰੱਖੋ ਜਿਨ੍ਹਾਂ ਨੇ ਇਹ ਸੋਚਿਆ ਕਿ ਅਸੀਂ ਦੂਸਰਿਆਂ ਦੀ ਜ਼ਿੰਦਗੀ ਖਰਾਬ ਕਰਾਂਗੇ ਜੋ ਇਹ ਚਾਹੁੰਦੇ ਨੇ ਕਿ ਦੂਸਰਿਆਂ ਦੇ ਬੱਚੇ ਨਸ਼ੇ ਦੇ ਲੱਗ ਜਾਣ ਜੋ ਇਹ ਚਾਹੁੰਦੇ ਨੇ ਕਿ ਦੂਸਰਿਆਂ ਦਾ ਘਰ ਉਜੜ ਜਾਵੇ ਤੇ ਕਾਮਾਂ ਦੇ ਕਹਿਣ ਨਾਲ ਠੱਗੇ ਨਹੀਂ ਮਰਦੇ ਕਾਮਾਂ ਦੇ ਕਹਿਣ ਨਾਲ ਅੱਗੇ ਨਹੀਂ ਮਰਦੇ ਲੇਕਿਨ ਜਿਹੜੇ ਦੂਜਿਆਂ ਲਈ ਉਮੀਦਾਂ ਲਾਈ ਬੈਠੇ ਨੇ ਤੇ ਉਹ ਜੋ ਦਿਲ ਚ ਬੁਰਾਈ ਸੋਚ ਰਹੇ ਨੇ ਬੁਰਾਈ ਉਹਨਾਂ ਤੱਕ ਵਾਪਸ ਆ ਕੇ ਰਹਿਣੀ ਹੈ ਕਿਉਂਕਿ ਨੇਕੀ ਔਰ ਬੁਰਾਈ 'ਚ ਇੱਕ ਚੰਗੀ ਗੱਲ ਹੈ ਨੇਕੀ ਔਰ ਬੁਰਾਈ 'ਚ ਕੀ ਚੰਗੀ ਗੱਲ ਹੈ ਜੀ ਕਿ ਜਦ ਤੁਸੀਂ ਨੇਕੀ ਕਰਦੇ ਹੋ ਨਾ ਨੇਕੀ ਤੁਰਨ ਲੱਗ ਪੈਂਦੀ ਹੈ ਮਿਸਾਲ ਦੇ ਤੌਰ ਤੇ ਅੱਜ ਤੁਸੀਂ ਕਿਸੇ ਗਰੀਬ ਨੂੰ ਖਾਣਾ ਖਿਲਾਇਆ ਅੱਜ ਤੁਸੀਂ ਕਿਸੇ ਪਟਕੇ ਨੂੰ ਰਸਤਾ ਦਿਖਾਇਆ ਅੱਜ ਕਿਸੇ ਰੋਂਦੇ ਨੂੰ ਤੁਸੀਂ ਹਸਾ ਦਿੱਤਾ ਅੱਜ ਕਿਸੇ ਮਾਇੂਸ ਨੂੰ ਤੁਸੀਂ ਹਿੰਮਤ ਦੇ ਦਿੱਤੀ ਤੁਹਾਡੀ ਨੇਕੀ ਦੇਖੀ ਹੈ ਉਹ ਤੁਰ ਪਈ ਹੈ ਆਖਰ ਤੁਰਦੇ ਤੁਰਦੇ ਇੱਕ ਦਿਨ ਤੁਹਾਡੇ ਕੋਲ ਵਾਪਸ ਆਣੀ ਹੈ ਔਰ ਐਸੀ ਜਗ੍ਹਾ ਵਾਪਸ ਆਣੀ ਹੈ ਜਿੱਦੋਂ ਤੁਹਾਨੂੰ ਬੜੀ ਜ਼ਰੂਰਤ ਹੋਏਗੀ ਨੇਕੀ ਦੀ ਇਸੇ ਤਰ੍ਹਾਂ ਬੁਰਾਈ ਵੀ ਹੈ ਅੱਜ ਤੁਸੀਂ ਕਿਸੇ ਨਾਲ ਠੱਗੀ ਮਾਰੀ ਅੱਜ ਕਿਸੇ ਦੀ ਭੈਣ ਦੀ ਇੱਜ਼ਤ ਖਰਾਬ ਕੀਤੀ ਅੱਜ ਕਿਸੇ ਦੇ ਨਾਲ ਬੇਈਮਾਨੀ ਕੀਤੀ ਅੱਜ ਕਿਸੇ ਦੀ ਜਗ੍ਹਾ ਤੇ ਕਬਜ਼ਾ ਕੀਤਾ ਅੱਜ ਕਿਸੇ ਨੂੰ ਬਿਮਾਰੀ ਤੋਂ ਡਰਾਇਆ ਹੈ ਔਰ ਯਾਦ ਰੱਖੋ ਇਹ ਬੁਰਾਈ ਵੀ ਚੱਲਦੀ ਰਹਿਣੀ ਹੈ ਉਸ ਦਿਨ ਮੱਥੇ ਲੱਗਣੀ ਹੈ ਜਿਸ ਦਿਨ ਸਭ ਤੋਂ ਜ਼ਿਆਦਾ ਜ਼ਰੂਰਤ ਹੋਏਗੀ ਮਦਦ ਦੀ ਉਸ ਦਿਨ

ਆਪਾਂ ਮੈਦਾਨੇ ਕਰਬਲਾ ਜਿੱਤਾ ਨਹੀਂ ਪਹੁੰਚ ਸਕਦੇ ਉਹ ਦਿਨ ਤਾਂ ਸਾਡੇ ਕੋਲ ਵਾਪਸ ਨਹੀਂ ਆ ਸਕਦੇ ਲੇਕਿਨ ਆਪਣੇ ਇਮਾਮ ਹੁਸੈਨ ਰਜ਼ੀਅੱਲਾਹੁ ਤਾਲਾ ਨੂੰ ਦੀ ਯਾਦ ਦੇ ਵਿੱਚ ਕੁਝ ਐਸੇ ਕੰਮ ਤਾਂ ਕਰ ਸਕਦੇ ਹਾਂ ਕਿਸੇ ਭਟਕੇ ਨੂੰ ਰਸਤਾ ਤਾਂ ਦਿਖਾ ਸਕਦੇ ਹਾਂ ਕਿਸੇ ਗਰੀਬ ਨੂੰ ਲੁੱਕ ਕੇ ਜਾ ਕੇ ਚੰਦ ਸਿੱਕੇ ਤਾਂ ਦੇ ਸਕਦੇ ਹਾਂ ਮੁਹੰਮਦ ਰਸੂਲਲਾ ਨੇ فرمایا ਕਿ ਜਦ ਗਰੀਬ ਦੀ ਮਦਦ ਕਰੋ ਸੱਜੇ ਹੱਥ ਨਾਲ ਕਰੋ ਤੇ ਖੱਬੇ ਨੂੰ ਤੁਹਾਨੂੰ ਪਤਾ ਹੈ ਦੁਨੀਆ ਦੀ ਸਭ ਤੋਂ ਵੱਡੀ دین ਹੈ ਇਸਲਾਮ ਅੱਜ ਔਰ ਦੁਨੀਆ ਦੀ ਸਭ ਤੋਂ ਵੱਡੀ ਐਨ ਜੀਓਜ਼ ਮੁਸਲਮਾਨਾਂ ਦਾ ਗੋਲ ਹੈ ਲੇਕਿਨ ਕਦੀ ਕੋਈ ਫੋਟੋ ਨਹੀਂ ਆਂਦੀ ਕਿ ਉਹ ਦਾ ਆਟੇ ਦੀ ਥੈਲੀ ਦਿੱਤੀ ਜੀ ਫੁਲਾਨੇ ਨੂੰ ਕੰਬਲ ਦਿੱਤਾ ਕਿਉਂ ਕਿ ਮੇਰੇ ਪਿਆਰੇ ਮੁਹੰਮਦ ਸੱਲੱਲਾਹੁ ਅਲੈਹ ਸੱਲਮ ਨੇ ਫਰਮਾਇਆ ਕਿ ਕਿਸੇ ਨੂੰ ਕੁਝ ਦੇਣ ਤੋਂ ਪਹਿਲਾਂ ਉਹਨੂੰ ਇੱਜ਼ਤ ਦੇਣੀ ਹੈ ਕਿਸੇ ਨੂੰ ਕੁਝ ਵੰਡਣ ਤੋਂ ਪਹਿਲਾਂ ਉਹਨੂੰ ਮਾਣ ਵੰਡਣਾ ਹੈ ਜੇ ਤੁਸੀਂ ਚੰਦ ਟੁਕੜੇ ਦੇ ਕੇ ਉਹਦੀ ਫੋਟੋ ਖਿੱਚ ਕੇ ਅਖਬਾਰ ਚ ਲਾਣੇ ਹੋ ਤੁਸੀਂ ਉਹਦੀ ਇੱਜ਼ਤ ਤੇ ਪੈਰ ਰੱਖ ਕੇ ਆਪਣੀ ਇੱਜ਼ਤ ਬਣਾਉਣਾ ਚਾਹੁੰਦੇ ਹੋ ਇਹਦਾ ਮਤਲਬ ਤੁਸੀਂ ਗਰੀਬ ਦੀ ਮਦਦ ਨਹੀਂ ਕਰਦੇ ਪਏ ਗਰੀਬ ਦੀ ਤੁਸੀਂ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕਰਦੇ ਹੋ ਇਸ ਲਈ ਯਾਦ ਰੱਖੋ ਅਗਰ ਤੁਸੀਂ ਕੁਝ ਚੰਗਾ ਕਰਨਾ ਚਾਹੁੰਦੇ ਹੋ ਤੇ ਚਲੋ ਕੋਈ ਭਾਈ ਭੈਣ ਗਰੀਬ ਹੈ ਕਦੀ ਜਨਾਨੀ ਨੂੰ ਬਿਨਾਂ ਦੱਸੇ ਆਪਣੀ ਭੈਣ ਨੂੰ 50000 ਦੇ ਐਂਗਾ ਤੇ ਕੀ ਕਿਸ ਜਾਏਗਾ ਕਦੀ ਬਿਨਾਂ ਲੋਕਾਂ ਨੂੰ ਦੱਸੇ ਆਪਣੇ ਕਿਸੇ ਗਰੀਬ ਯਾਰ ਦੀ ਜੇਬ ਦੇ ਵਿੱਚ ਅਗਰ ਆਪਣੀ ਸਮਰਥਤਾ ਦੇ ਮੁਤਾਬਕ 5000 ਰੁਪਏ ਹੈਗਾ ਤੇ ਕੀ ਕਿਸ ਜਾਏਗਾ ਜੀ ਉਹ ਕਦੀ ਕਿਸੇ ਰੋਂਦੇ ਨੂੰ ਜਾ ਕੇ ਕੱਲਾ ਬਹਿ ਕੇ ਆਸਾ ਦੇਗਾ ਤੇ ਕੀ ਨੁਕਸਾਨ ਹੋ ਜਾਏਗਾ ਪਤਾ ਤਾਂ ਲੱਗੇ ਅਗਰ ਤੁਸੀਂ ਨਮਾਜ਼ੇ ਹੋ ਦਿਨਦਾਰ ਹੋ ਧਰਮੀ ਲੋਗ ਹੋ ਚਾਹੇ ਮੁਸਲਮਾਨ ਹੋ ਹਿੰਦੂ ਹੋ ਸਿੱਖ ਹੋ ਜਿਸ ਮਰਜ਼ੀ ਧਰਮ ਦੇ ਮੰਨਣ ਵਾਲੇ ਹੋ ਤੁਹਾਨੂੰ ਬੜਾ ਆਪਣੇ ਤੇ ਗੁਮਾਨ ਹੈ ਕਿ ਅਸੀਂ ਬੜੀ ਧਰਮ ਦੀ ਸੇਵਾ ਕਰਦੇ ਪਏ ਆਂ ਸਾਸੀਂ ਬੜੇ ਧਰਮ ਦੇ ਉੱਤੇ ਚੱਲਦੇ ਪਏ ਆਂ ਅਸੀਂ ਬੜੀ ਮਸਜਿਦ ਦੀ ਸੇਵਾ ਕਰਦੇ ਪਏ ਹਾਂ ਉਹ ਠੀਕ ਹੈ ਤੁਸੀਂ ਧਰਮ ਦੀ ਸੇਵਾ ਕੀਤੀ ਹੈ ਲੇਕਿਨ ਜਿਸ ਦਾ ਧਰਮ ਹੈ ਰੱਬ ਜਿਹਨੂੰ ਕਰਦੇ ਆਂ ਜਿਹਨੂੰ ਅਕਾਲ ਪੁਰਖ ਕਹਿੰਦੇ ਆਂ ਜਿਹਨੂੰ ਅੱਲਾ ਅੱਲਾ ਕਰਕੇ ਯਾਦ ਕਰਦੇ ਆਂ ਉਹਦਾ ਕਹਿੰਦਾ ਹੈ ਕਿ ਮੇਰੇ ਬੰਦਿਆਂ ਨੂੰ ਵੀ ਰਾਜ਼ੀ ਰੱਖੋ ਮੇਰੇ ਜਦੋਂ ਤੁਹਾਡੇ ਤੋਂ ਖੁਸ਼ ਹੈ ਤੇ ਮੈਂ ਖੁਸ਼ ਹਾਂ ਤੇ ਕਦੀ ਆਪਣੇ ਬਾਪੂ ਨਾਲ ਜੱਫੀ ਪਾਈ ਹੈ ਉਹ ਕਦੀ ਆਪਣੇ ਪਿਓ ਨੂੰ ਜੱਫੀ ਪਾਈ ਹੈ ਜਾ ਕੇ ਫਿਰ ਕਦੀ ਨਮਾਜ਼ ਹੈ ਕਦੀ ਆਪਣੀ ਮਾਂ ਦੇ ਪੈਰ ਦੱਬੇ ਹੈ ਕਦੀ ਕਿਸੇ ਆਪਣੇ ਗਵਾਂਡੀ ਦੇ ਨਾਲ ਪਿਆਰ ਮੁਹੱਬਤ ਦੀ ਗੱਲ ਕੀਤੀ ਹੈ ਕਦੀ ਆਪਣੀ بیوی ਕੋਲ ਚੰਦ ਲੰਮੇ ਬੈਠ ਕੇ ਉਹਦਾ ਦੁੱਖ ਸਾਂਝਾ ਕੀਤਾ ਹੈ ਜਾਂ ਹਮੇਸ਼ਾ ਲੜਦਾ ਹੀ ਰਹਿਆ ਹੈ ਕਦੀ ਆਪਣੇ ਬੱਚਿਆਂ ਨਾਲ ਦੋਸਤੀ ਦੀ ਵੀ ਗੱਲ ਕੀਤੀ ਹੈ ਉਹ ਕਦੀ ਰਾਜ ਕਿਸੇ ਤੁਰੇ ਪਏ ਗਰੀਬ ਬੰਦੇ ਨੂੰ ਬਾਹ ਫੜ ਕੇ ਲੈ ਗਿਆ ਕਿ ਚੱਲ ਤਨ ਮੈਂ ਅੱਜ ਅੱਛੇ ਹੋਟਲ 'ਚ ਰੋਟੀ ਖਵਾਣਾ ਹੈ ਇਹ ਕਈ ਜਾਣਦੇ ਹੋ ਕਿ ਅਸੀਂ ਧਰਮੀ ਐ ਧਰਮੀਆਂ ਵਾਲਾ ਕੋਈ ਕੰਮ ਕੀਤਾ ਉਹ ਕਿਸੇ ਰੋਂਦੇ ਹੋਏ ਨੂੰ ਹਸਾਇਆ ਗਏ ਹੋ ਕਦੇ ਕਿਸੇ ਐਸੇ ਖਰੀਬ ਤੇ ਘਰ ਲੁੱਕ ਕੇ ਕਿ ਯਾਰ ਆ ਪੈਸੇ ਆਪਣੇ ਕੋ ਰੱਖ ਲੈ ਤੇਰੀ ਕੁੜੀ ਦਾ ਵਿਆਹ ਹੋਣਾ ਤੇ ਲੇਕਿਨ ਕਿਸੇ ਨੂੰ ਦੱਸੀ ਨਾ ਤੇਰੀ ਇੱਜ਼ਤ ਮੇਰੀ ਇੱਜ਼ਤ ਸਾਂਝੀ ਹੈ ਕੜੀ ਕੁਝ ਐਸਾ ਕੀਤਾ ਆਪਣੇ ਦਿਲ ਤੇ ਹੱਥ ਰੱਖ ਕੇ ਪੁੱਛੋ ਨਾ ਆਪਾਂ ਹੀ ਕਹਿੰਦੇ ਰਹਿੰਨੇ ਆ ਉਹ ਫਲਾਣੇ ਨੇ ਆ ਕਰਤਾ ਫਲਾਣੇ ਨੇ ਆ ਕਰਤਾ ਸੱਚੀ ਸੱਚੀ ਆਪਣੇ ਦਿਲ ਤੇ ਹੱਥ ਰੱਖ ਕੇ ਪੁੱਛੋ ਮਨਾ ਅਸੀਂ ਅੱਜ ਤੱਕ ਇਨਸਾਨਾਂ ਲਈ ਕੀ ਕੀਤਾ ਅਸੀਂ